ਕੀ ਫੀਲ ਕੀਤਾ ਜਦੋਂ ਸਿੱਧੂ ਦਾ ਗੀਤ ਸੁਣਿਆ?
ਦਾ ਗਾਣਾ ਮਤਲਬ ਇੰਨਾ ਹੈ ਕਿ ਹੋ ਨਹੀਂ ਸਕਦਾ ਕਿ ਕੋਈ ਬੰਦਾ ਸੁਣੇ ਤੇ ਅੱਖਾਂ ਨਾ ਭਰੇ। ਤਾਂ ਮੈਨੂੰ ਦੋ ਮਿੰਟ ਸੁਣੀ ਗਿਆ ਤਾਂ ਮੇਰੀਆਂ ਅੱਖਾਂ 'ਚ ਪਾਣੀ ਹੀ ਸੀ।
ਬਿਲਕੁਲ।
ਕਈ ਚੀਜ਼ਾਂ ਸਿੱਧੂ ਨੇ ਮੈਨੂੰ ਜ਼ਿੰਦਗੀ 'ਚ ਉਦੋਂ ਦੱਸੀਆਂ, ਸ਼ਾਇਦ ਬੜੀਆਂ ਚੀਜ਼ਾਂ ਮੈਂ ਜਿਹੜੀਆਂ ਚੱਲ ਰਿਹਾ ਸੀ ਤਾਂ ਉਹਨੂੰ, ਕਿਉਂਕਿ ਉਹ ਬੇਬਾਕੀ ਰੱਖਦਾ ਸੀ ਉਹ ਵੀ ਇੱਕ ਬੋਲਣ ਲਈ।
ਜੀ।
ਤਾਂ ਬੜੇ ਕਲਾਕਾਰ ਸੀਗੇ ਜਿਹੜੇ ਉਹ ਮੈਨੂੰ ਜੋ ਜੋ ਮੇਰੇ ਨਾਲ ਗਲਤ ਹੋ ਰਿਹਾ ਸੀ, ਉਹ ਤੋਂ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਅੱਜ ਕੱਲ੍ਹ। ਤਾਂ ਨੂੰ ਉਸ ਚੀਜ਼ ਤੇ ਕਿਹਾ ਕਿ ਸ਼੍ਰੀ ਤੇਰੇ ਨਾਲ ਇੱਥੇ ਇੱਥੇ ਗਲਤ ਹੋ ਰਹੀਆਂ ਇਹ ਚੀਜ਼ਾਂ, ਤੈਨੂੰ ਪਤਾ ਹੈ?
ਹੂੰ ਹੂੰ।
ਮੈਂ ਕਿਹਾ ਮੈਨੂੰ ਨਹੀਂ ਪਤਾ। ਤੇ ਉਹਨੇ ਉਹ ਚੀਜ਼ਾਂ ਕਲੀਅਰਲੀ ਮੈਨੂੰ ਦੱਸੀਆਂ ਕਿ ਆਹ ਚੀਜ਼ ਇੱਥੋਂ ਚੈੱਕ ਕਰ, ਤੇਰੇ ਨਾਲ ਆਹ ਚੀਜ਼ ਹੋ ਰਹੀ। ਤੇ ਮੈਨੂੰ ਦੇਖਿਆ, ਮੈਂ ਕਿਹਾ ਯੈਸ, ਮੈਂ ਕਿਹਾ ਮੇਰੇ ਨਾਲ ਆਹ ਗਲਤ ਹੋ ਰਿਹਾ। ਤਾਂ ਉਹ ਬੰਦੇ ਨੇ ਮੇਰੇ ਲਈ ਤਾਂ ਮਤਲਬ I think ਕਿ ਉਹ ਬੜਾ ਵੱਡਾ ਅਹਿਸਾਨ ਹੈ ਉਹਦਾ ਮੇਰੇ ਤੇ, ਤਾਂ ਜਿੱਦਾਂ ਕਿ ਮੈਨੂੰ ਉਹ ਕਿਤੇ ਨਾ ਕਿਤੇ ਉਹਨੇ ਦੱਸਿਆ ਚੰਗੇ ਮਾੜੇ ਦਾ।
ਜੀ।
ਮੈਨੂੰ ਨਹੀਂ ਪਤਾ ਲੱਗਦਾ, ਮੈਨੂੰ ਸਿਰਫ ਗਾਣਿਆਂ ਦੀ ਦੁਨੀਆ ਤੱਕ, ਉਸ ਤੋਂ ਬਾਅਦ ਚ ਕੀ ਚੱਲ ਰਿਹਾ ਮੇਰੇ ਉਹ ਇੰਨੀ ਸਿਆਸਤ ਨਹੀਂ ਆਉਂਦੀ, ਮੈਨੂੰ ਨਹੀਂ।